ਜਾਤੀ ਸੂਚਕ ਸ਼ਬਦ ਜਿਹੜੇ ਬੋਲੇ ਗਏ ਨੇ ਅਸਿਸਟੈਂਟ ਡਾਇਰੈਕਟਰ ਨੂੰ, ਇਹੀ ਵਜ੍ਹਾ ਕਿ ਜਾਂ ਇਹਦੇ ਪਿੱਛੇ ਕੋਈ ਇੱਕ ਹੋਰ ਡੀਪ ਵਜ੍ਹਾ ਜਿਸ ਕਰਕੇ ਮਾਮਲਾ ਹਾਈ ਕੋਰਟ 'ਚ ਪਹੁੰਚਿਆ? ਕਿਉਂਕਿ ਜੇ ਜਾਤੀ ਸੂਚਕ ਸ਼ਬਦ ਬੋਲੇ ਤੇ ਮਾਮਲਾ ਸਿਰਫ ਤੇ ਸਿਰਫ ਪੰਜਾਬ SC commission ਤੱਕ ਹੀ ਸੀਮਿਤ ਰਹਿ ਜਾਣਾ ਸੀ।
ਅਵਿਨਾਸ਼ ਕਾਲੀਆ ਜੀ ਨੇ ਉਦੋਂ ਡਿਪਟੀ ਡਾਇਰੈਕਟਰ ਸੀ, ਉਹ ਡਾਇਰੈਕਟਰ ਬਣਦੇ ਤੇ ਉਹ ਉਹਨਾਂ ਨੂੰ ਕਹਿੰਦੇ ਨੇ ਕਿ ਜੀ ਮੈਨੂੰ ਉਹ ਕੇਸ ਦਾ ਰਿਕਾਰਡ ਦਿਓ ਔਰ ਮੈਨੂੰ ਮੋਹਰਾਂ ਵੀ ਦਿਓ। ਉਹ ਕਹਿੰਦੇ ਜੀ ਮਤਲਬ ਇਹ ਮੈਂ ਕਿਉਂ ਦੇਵਾਂ, ਮੈਂ ਤਾਂ ਆਪਣੀ ਰਿਪੋਰਟ ਸਬਮਿਟ ਕਰ ਚੁੱਕੀ ਹਾਂ, ਉਹ ਸੀਲਡ ਹੈ ਕਵਰ, ਮੈਂ ਤਾਂ ਦੁਬਾਰਾ ਉਹਨੂੰ ਖੋਲ੍ਹ ਨਹੀਂ ਸਕਦੀ, ਤੁਸੀਂ ਡਾਇਰੈਕਟਰ ਹੋ, ਤੁਸੀਂ ਆਪਣੀ ਪਾਵਰ ਨਾਲ ਖੋਲ੍ਹ ਲਓ। ਉਹ ਫਿਰ ਕੀ ਕਰਦੇ ਨੇ ਕਿ ਆਡੀਓ ਯੂਨਿਟ ਜਿਹੜੀ ਹੈਗੀ ਆ ਪੰਜਾਬ ਫੋਰੈਂਸਿਕ ਲੈਬ ਦੀ, ਉਹਨੂੰ ਦੋ ਯੂਨਿਟਾਂ 'ਚ ਤਬਦੀਲ ਕਰ ਦਿੰਦੇ ਨੇ। ਜਿਹੜੀ ਇੱਕ ਯੂਨਿਟ ਹੈ ਯੂਨਿਟ ਨੰਬਰ 1, ਜਿਹਦਾ ਇੰਚਾਰਜ ਉਹਨਾਂ ਨੇ ਖੁਦ ਰੱਖਿਆ ਆਪਣੇ ਕੋਲ, ਜਿਹਦੇ ਕੋਲੇ 1 ਜਨਵਰੀ 2024 ਤੋਂ ਬਾਅਦ ਦੇ ਕੇਸ ਹੋਣਗੇ। ਜਿਹੜਾ ਕਿ ਦੂਜੀ ਯੂਨਿਟ ਦੇ ਇੰਚਾਰਜ ਉਹ ਡਾਕਟਰ ਸੰਦੀਪ ਕੌਰ, ਉਹਨਾਂ ਕੋਲੇ 2024 ਤੱਕ ਦੇ ਕੇਸ, 31 ਦਸੰਬਰ 2024 ਤੱਕ ਦੇ ਕੇਸ। ਉਹਨਾਂ ਨੇ ਕਿਹਾ ਜੀ ਸਾਨੂੰ ਮੋਹਰਾਂ ਦਿਓ। ਉਹਨਾਂ ਨੇ ਕਿਹਾ ਜੀ ਮੈਂ ਮੋਹਰਾਂ ਕਿਵੇਂ ਦੇ ਸਕਦੀ ਪਈ, ਮੈਨੂੰ ਤੁਹਾਡੀਆਂ ਆਪਣੀਆਂ ਯੂਨਿਟਾਂ, ਤੁਹਾਡੀਆਂ ਆਪਣੀਆਂ ਮੋਹਰਾਂ ਨੇ, ਮੇਰੀਆਂ ਮੋਹਰਾਂ ਲੈ ਕੇ ਤੁਸੀਂ ਕਰੋਗੇ ਕੀ? ਬਹੁਤ ਜ਼ਿਆਦਾ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਡਾਕਟਰ ਸੰਦੀਪ ਕੌਰ ਨੂੰ ਇਹ ਅਹਿਸਾਸ ਹੁੰਦਾ ਕਿ ਬਈ ਇਹ ਰਿਪੋਰਟ ਬਦਲੀ ਜਾ ਸਕਦੀ ਕਿਉਂਕਿ ਸਾਈਨ ਉਹਨਾਂ ਦੇ ਨੇ, ਤੇ ਇਸ ਕਰਕੇ ਜੇ ਸੀਲ ਤੋੜ ਕੇ ਰਿਪੋਰਟ ਬਦਲੀ ਗਈ ਤਾਂ ਨਾਮ ਤੇ ਉਹਨਾਂ ਦੇ ਲੱਗੇਗੀ। ਜਦੋਂ ਅਸਿਸਟੈਂਟ ਡਾਇਰੈਕਟਰ ਸੰਦੀਪ ਕੌਰ ਆਪਣੇ ਆਫਿਸ 'ਚ ਕੰਮ ਕਰ ਰਹੇ ਹੁੰਦੇ ਨੇ, ਨਾਲ ਉਹਨਾਂ ਦੇ ਜਿਹੜੇ ਜੂਨੀਅਰ EMPLOYEE ਬੈਠੇ ਹੁੰਦੇ ਨੇ, ਡਿਸਕਸ ਕਰ ਰਹੇ ਹੁੰਦੇ ਨੇ ਵੀ ਦਿਨੇ ਕੀ ਕੀ ਕਰਨਾ ਅੱਜ, ਆਉਂਦੇ ਨੇ ਉਹ ਫਿਰ ਮੋਹਰਾਂ ਮੰਗਦੇ, ਕਹਿੰਦੇ ਸਰ ਵੀ ਤੁਸੀਂ ਪਹਿਲਾਂ ਵੀ ਮੰਗ ਚੁੱਕੇ ਹੋ, ਤੁਸੀਂ ਬੈਠੋ, ਬੈਠ ਕੇ ਗੱਲ ਕਰਦੇ ਹਾਂ। ਤਾਂ ਉਹ ਜਾਤੀ ਸੂਚਕ ਸ਼ਬਦ ਜਿਹੜੇ ਹੈਗੇ ਨੇ ਵਰਤਦੇ ਨੇ ਕਿ ਜੇ ਕਿਸੇ ਪ੍ਰਤੀ ਜਾਤੀ ਸੂਚਕ ਸ਼ਬਦ ਵਰਤੇ ਗਏ ਨੇ ਪਬਲਿਕ ਪਲੇਸ ਵਿਊ ਦੇ ਵਿੱਚ, ਪਬਲਿਕ ਵਿਊ ਦੇ ਵਿੱਚ ਮਤਲਬ ਕਿਸੇ ਦੇ ਸਾਹਮਣੇ ਵਰਤੇ ਗਏ ਨੇ, ਤਾਂ ਪਰਚਾ ਬਣਦਾ। ਇਸ ਕੇਸ ਦੇ ਵਿੱਚ ਸਾਰੇ ਮੁਲਾਜ਼ਮਾਂ ਨੇ ਲਿਖ ਕੇ ਦਿੱਤਾ ਕਿ ਜੀ ਸਾਡੇ ਸਾਹਮਣੇ ਵਰਤੇ ਗਏ ਨੇ ਜਾਤੀ ਸੂਚਕ ਸ਼ਬਦ, ਸਾਡੇ ਸਾਹਮਣੇ ਜਾਤ ਨੂੰ ਲੈ ਕੇ ਉਹਨਾਂ ਨੂੰ ਟਿੱਪਣੀ ਕੀਤੀ ਗਈ ਆ, ਕੋਈ ਪਰਚਾ ਨਹੀਂ।
ਟਿੱਪਣੀ ਕੀਤੀ,
ਇੱਕ ਔਰਤ ਅਫਸਰ ਹੈ, SC community ਨੂੰ ਸੰਬੰਧਿਤ ਰੱਖਦੀ ਹੈ, ਉਹਨੂੰ ਪ੍ਰਤਾੜਿਤ ਕੀਤਾ ਜਾ ਰਿਹਾ ਜਾਤ ਨੂੰ ਲੈ ਕੇ। ਜਾਤ ਨੂੰ ਲੈ ਕੇ ਕਿਉਂ ਕੀਤਾ ਜਾ ਰਿਹਾ? ਕਿਉਂਕਿ ਉਹ ਇੱਕ ਗੈਰ ਕਾਨੂੰਨੀ ਹੁਕਮ ਮੰਨਣ ਤੋਂ ਇਨਕਾਰ ਕਰਦੀ ਹੈ। ਗੈਰ ਕਾਨੂੰਨੀ ਹੁਕਮ ਕੀ ਹੈ ਕਿ ਉਹ ਜਿਹੜੀ ਰਿਪੋਰਟ ਹੈ ਆਡੀਓ ਜਿਹੜੀ ਹੈਗੀ ਆ, ਜਿਹਦੇ 'ਚ ਪਹਿਲਾਂ ਹੁਣ ਬਿਆਨ ਵੀ ਆਏ ਨੇ bhagwant mann ਸਾਹਿਬ ਦਾ ਵੀ ਪੜ੍ਹਿਆ ਸੀ ਕਿ ਜੀ ਆਡੀਓ ਸੈਂਪਲ ਮੈਚ ਨਹੀਂ। ਤਾਂ ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਆਡੀਓ ਸੈਂਪਲ ਨੂੰ ਬਦਲਾਉਣ ਲਈ ਕੀ ਕੀ ਕੀਤਾ ਗਿਆ।
ਮੈਚ ਕਿਉਂ ਨਹੀਂ ਹੋਇਆ?
2022 ਦੇ ਵਿੱਚ ਪਰਚਾ ਹੁੰਦਾ ਜਿਹੜੇ ਪੰਜਾਬ ਦੇ ਉਦੋਂ ਹੈਲਥ ਮਿਨਿਸਟਰ ਸੀ ਵਿਜੇ ਸਿੰਗਲਾ ਜੀ, ਉਹਨਾਂ ਦਾ ਇਲਜ਼ਾਮ ਇਹ ਸੀ ਕਿ ਉਹਨਾਂ ਨੇ ਕਿਸੇ ਤੋਂ ਕਮਿਸ਼ਨ ਮੰਗਿਆ 1% ਜਾਂ 2% ਜੋ ਵੀ, ਮੈਨੂੰ ਹਰ ਟੈਂਡਰ ਚੋਂ ਕਮਿਸ਼ਨ ਦਿਓ, ਪਰਚਾ ਹੋ ਜਾਂਦਾ। ਮਾਨ ਸਾਹਿਬ ਬੜਾ ਇਸ ਗੱਲ ਦਾ ਢੰਡੋਰਾ ਪਿੱਟਦੇ ਨੇ ਕਿ ਦੇਖੋ ਜੀ ਅਸੀਂ ਤਾਂ ਆਪਦਾ ਬੰਦਾ ਹੀ ਟੰਗਤਾ, ਤੋ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਕੱਟੜ ਇਮਾਨਦਾਰ ਹਾਂ, ਅਸੀਂ ਸਾਡੀ ਜਿਹੜੀ ਹੈਗੀ ਹੈ ਬੇਈਮਾਨੀ ਪ੍ਰਤੀ ਸਾਡੀ ਜ਼ੀਰੋ ਟੋਲਰੈਂਸ ਹੈ, ਤੇ ਅਸੀਂ ਆਪਣਾ ਬੰਦਾ ਵੀ ਫੜ ਕੇ ਅੰਦਰ ਦੇਤਾ। ਸਿੰਗਲਾ ਸਾਹਿਬ ਦੀ ਜੋ ਆਡੀਓ ਸੀ ਵੋਇਸ, ਉਹਦਾ ਸੈਂਪਲ ਪਲੱਸ ਜਿਹੜਾ ਸ਼ਿਕਾਇਤਕਰਤਾ ਸੀ ਉਹਦਾ ਫੋਨ ਤੇ ਤਿੰਨ ਪਾਰਸਲ ਯਾਨੀ ਕਿ ਟੋਟਲ ਪੰਜਾਬ ਫੋਰੈਂਸਿਕ ਲੈਬ ਦੀ ਫਿਜ਼ਿਕਸ ਡਿਵੀਜ਼ਨ ਦੇ ਵਿੱਚ ਆ ਕੇ ਜਮ੍ਹਾਂ ਹੁੰਦੇ ਨੇ, ਜਿੱਥੇ ਕਿ ਆਡੀਓ ਯੂਨਿਟ ਨੇ ਇਹ ਟੈਸਟ ਕਰਨਾ ਹੁੰਦਾ ਕਿ ਕੀ ਦੋਨੋਂ ਆਵਾਜ਼ਾਂ ਮਿਲਦੀਆਂ ਨੇ ਜਾਂ ਨਹੀਂ ਮਿਲਦੀਆਂ। ਜੋ ਡਾਇਰੈਕਟਰ ਅਸ਼ਵਨੀ ਕਾਲੀਆ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਇਲਜ਼ਾਮ ਨੇ ਕਿ ਇਹਨਾਂ ਨੇ ਸੈਂਪਲ ਫੇਲ ਕਰਾਏ, ਇਹਨਾਂ ਨੇ ਰਿਪੋਰਟਾਂ ਬਦਲੀਆਂ ਨੇ।
ਸਟੇਟ ਦੀ ਫੋਰੈਂਸਿਕ ਲੈਬੋਰਟਰੀ ਦੇ ਵਿੱਚ ਇੱਕ ਅਸਿਸਟੈਂਟ ਡਾਇਰੈਕਟਰ ਤੇ ਕੰਮ ਕਰ ਰਹੀ ਹੈ ਲੜਕੀ ਸੰਦੀਪ ਕੌਰ। ਸੰਦੀਪ ਕੌਰ ਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਂਦਾ। ਵਜ੍ਹਾ ਕੀ ਹੈ? ਇਲਜ਼ਾਮ ਲੱਗੇ ਨੇ ਡਾਇਰੈਕਟਰ ਤੇ ਕਿ ਉਹਨਾਂ ਨੇ ਜਾਤੀ ਸੂਚਕ ਸ਼ਬਦ ਬੋਲੇ ਨੇ। ਇਹਦੇ ਪਿੱਛੇ ਕਾਰਨ ਕੀ ਆ? ਉਹ ਕਾਰਨ ਜਾਣਨ ਵਾਸਤੇ ਅਸੀਂ ਗੱਲਬਾਤ ਕਰਾਂਗੇ ਐਡਵੋਕੇਟ ਜਗਤਾਰ ਸਿੰਘ ਸਿੱਧੂ ਹੋਣਾਂ ਨਾਲ, ਜਿਹੜੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਕੇਸ ਦੀ ਪੈਰਵਾਈ ਕਰ ਰਹੇ ਨੇ। ਸਿੱਧੂ ਸਾਹਿਬ, ਜਾਤੀ ਸੂਚਕ ਸ਼ਬਦ ਜਿਹੜੇ ਬੋਲੇ ਗਏ ਨੇ ਅਸਿਸਟੈਂਟ ਡਾਇਰੈਕਟਰ ਨੂੰ, ਇਹੀ ਵਜ੍ਹਾ ਕਿ ਜਾਂ ਇਹਦੇ ਪਿੱਛੇ ਕੋਈ ਇੱਕ ਹੋਰ ਡੀਪ ਵਜ੍ਹਾ ਜਿਸ ਕਰਕੇ ਮਾਮਲਾ ਹਾਈ ਕੋਰਟ 'ਚ ਪਹੁੰਚਿਆ? ਕਿਉਂਕਿ ਜੇ ਜਾਤੀ ਸੂਚਕ ਸ਼ਬਦ ਬੋਲੇ ਤੇ ਮਾਮਲਾ ਸਿਰਫ ਤੇ ਸਿਰਫ ਪੰਜਾਬ SC commission ਤੱਕ ਹੀ ਸੀਮਿਤ ਰਹਿ ਜਾਣਾ ਸੀ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਪਹਿਲੀ ਗੱਲ ਤਾਂ ਇਹ ਮੁੱਦਾ ਚੱਕਣ ਲਈ। ਅਸਲ ਦੇ ਵਿੱਚ ਇਹ ਕਹਾਣੀ ਤਾਂ ਹੈ ਇੱਕ SC ਮਤਲਬ ਕਰਮਚਾਰੀ ਦੇ ਉਤਪੀੜਨ ਦੀ ਔਰ ਉਹ ਵੀ ਉਹ ਲੜਕੀ ਹੈ ਔਰ ਅਸਿਸਟੈਂਟ ਡਾਇਰੈਕਟਰ ਦੇ ਅਹੁਦੇ ਤੇ ਕੰਮ ਕਰ ਰਹੀ ਹੈ।
ਜੀ। ਜੀ।
ਪਰ ਉਹਦੀ ਵਜ੍ਹਾ ਜੋ ਹੈ ਉਹ ਜਿਹੜੀ ਮੈਂ ਤੁਹਾਡੇ ਨਾਲ ਡਿਸਕਸ ਕਰਨੀ ਚਾਹੂੰਗਾ ਕਿ ਇੱਕ 2022 ਦੇ ਵਿੱਚ ਪਰਚਾ ਹੁੰਦਾ ਹੈ ਜਿਹੜੇ ਪੰਜਾਬ ਦੇ ਉਦੋਂ ਹੈਲਥ ਮਿਨਿਸਟਰ ਸੀ ਵਿਜੇ ਸਿੰਗਲਾ ਜੀ ਤੇ।
ਜੀ। ਜੀ।
ਤੇ ਉਹਨਾਂ ਦਾ ਇਲਜ਼ਾਮ ਇਹ ਸੀ ਕਿ ਉਹਨਾਂ ਨੇ ਕਿਸੇ ਤੋਂ ਮਤਲਬ ਕਮਿਸ਼ਨ ਮੰਗਿਆ 1% ਜਾਂ 2%, ਜੋ ਵੀ ਅਖਬਾਰਾਂ 'ਚ ਆਇਆ ਨਾ, ਕਿ ਬਈ ਮੈਨੂੰ ਹਰ ਟੈਂਡਰ 'ਚੋਂ ਕਮਿਸ਼ਨ ਦਿਓ। ਪਰਚਾ ਹੋ ਜਾਂਦਾ। ਮਾਨ ਸਾਹਿਬ ਬੜਾ ਇਸ ਗੱਲ ਦਾ ਢੰਡੋਰਾ ਪਿੱਟਦੇ ਨੇ ਕਿ ਦੇਖੋ ਜੀ, ਅਸੀਂ ਤਾਂ ਆਪਦਾ ਬੰਦਾ ਹੀ ਟੰਗਤਾ ਤੋ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਕੱਟੜ ਇਮਾਨਦਾਰ ਹਾਂ, ਅਸੀਂ ਸਾਡੀ ਜਿਹੜੀ ਹੈਗੀ ਹੈ ਬੇਈਮਾਨੀ ਪ੍ਰਤੀ ਸਾਡੀ ਜ਼ੀਰੋ ਟੋਲਰੈਂਸ ਹੈ, ਤੇ ਅਸੀਂ ਆਪਣਾ ਬੰਦਾ ਵੀ ਫੜ ਕੇ ਅੰਦਰ ਦੇਤਾ।
ਜੀ। ਜੀ।
ਚਲੋ, ਆਖਰ ਨੂੰ ਫਿਰ ਉਹਨਾਂ ਨੂੰ ਜ਼ਮਾਨਤ ਵੀ ਮਿਲ ਜਾਂਦੀ ਹੈ। ਹੁਣ ਜਦੋਂ ਹਾਲੇ ਤੱਕ ਉਹਨਾਂ ਦਾ ਚਲਾਨ ਨਹੀਂ ਪੇਸ਼ ਹੋਇਆ। ਪਹਿਲੀ ਗੱਲ ਤੇ ਚਲਾਨ ਪੇਸ਼ ਕਰਨ ਦਾ ਨਾਰਮਲ ਟਾਈਮ 90 ਦਿਨ ਹੁੰਦਾ ਹੈ।
ਜੀ।
90 ਦਿਨ ਕਦੋਂ ਦੇ ਲੰਘ ਚੁੱਕੇ ਨੇ ਤੇ ਹੁਣ ਆ ਕੇ ਕੀ ਹੈ ਕਿ ਕੈਂਸਲੇਸ਼ਨ ਰਿਪੋਰਟ ਦਾਇਰ ਹੋ ਗਈ ਹੈ, ਪੰਜਾਬ ਨੂੰ ਸਾਰਿਆਂ ਨੂੰ ਪਤਾ ਹੈ।
ਜੀ।
ਇਹਦੇ ਪਿੱਛੇ ਜਿਹੜੀ ਕਹਾਣੀ ਕੀ ਹੈ ਕਿ ਸਿੰਗਲਾ ਸਾਹਿਬ ਦੀ ਜੋ ਆਡੀਓ ਸੀ, ਵੌਇਸ, ਉਹਦਾ ਸੈਂਪਲ ਪਲੱਸ ਜਿਹੜਾ ਸ਼ਿਕਾਇਤਕਰਤਾ ਸੀ ਉਹਦਾ ਫੋਨ ਤੇ ਤਿੰਨ ਪਾਰਸਲ, ਯਾਨੀ ਕਿ ਟੋਟਲ ਪੰਜਾਬ ਫੋਰੈਂਸਿਕ ਲੈਬ ਦੇ ਫਿਜ਼ਿਕਸ ਡਿਵੀਜ਼ਨ ਦੇ ਵਿੱਚ ਆ ਕੇ ਜਮ੍ਹਾਂ ਹੁੰਦੇ ਨੇ, ਜਿੱਥੇ ਕਿ ਆਡੀਓ ਯੂਨਿਟ ਨੇ ਇਹ ਟੈਸਟ ਕਰਨਾ ਹੁੰਦਾ ਕਿ ਕੀ ਦੋਨੋਂ ਆਵਾਜ਼ਾਂ ਮਿਲਦੀਆਂ ਨੇ ਜਾਂ ਨਹੀਂ ਮਿਲਦੀਆਂ।
ਜੀ। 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 ਜੀ।
ਤਾਂ ਹੁਣ ਉਹ ਆਵਾਜ਼ਾਂ ਬਿਲਕੁਲ ਮਿਲਦੀਆਂ ਜਾਂ ਨਹੀਂ ਮਿਲਦੀਆਂ, ਇਹ ਤਾਂ ਮੈਂ ਕਿਉਂਕਿ ਮੈਂ ਨਹੀਂ ਦੱਸ ਸਕੂੰਗਾ, ਕਿਉਂਕਿ ਕੌਨਫੀਡੈਂਸ਼ੀਅਲ ਚੀਜ਼ ਹੈ। ਇੱਕ ਤਾਂ ਉਹ ਮੇਰੇ ਕਲਾਇੰਟ ਨੇ, ਮੈਂ ਉਹਨਾਂ ਨੂੰ ਡਾਇਰੈਕਟਲੀ ਪੁੱਛਿਆ ਵੀ ਹੈ ਨਹੀਂ, ਪਰ ਹਾਲਾਤ ਜਿਹੜੇ ਨੇ ਉਹ ਵੀ ਬਹੁਤ ਕੁਝ ਦੱਸਦੇ ਹੁੰਦੇ ਨੇ। ਉਹ ਕੁੱਲ ਮਿਲਾ ਕੇ ਰਿਪੋਰਟ ਜਿਹੜੀ ਹੈਗੀ ਆ ਉਹ ਪੇਸ਼ ਹੋ ਜਾਂਦੀ ਹੈ।
ਜੀ।
ਰਿਪੋਰਟ ਉਹ ਤਿਆਰ ਕਰਕੇ ਜਿਹੜਾ 8 ਅਗਸਤ 2024 ਨੂੰ ਉਦੋਂ ਜਿਹੜੇ ਡਾਇਰੈਕਟਰ ਸੀਗੇ ਉਹਨਾਂ ਨੂੰ ਉਹ ਸੌਂਪ ਦਿੰਦੇ ਨੇ।
ਜੀ। ਜੀ।
ਉਸ ਤੋਂ ਬਾਅਦ 5 ਸਤੰਬਰ 2024 ਨੂੰ ਜਿਹੜੇ ਅਵਿਨਾਸ਼ ਕਾਲੀਆ ਜੀ ਨੇ, ਉਦੋਂ ਡਿਪਟੀ ਡਾਇਰੈਕਟਰ ਸੀ, ਉਹ ਡਾਇਰੈਕਟਰ ਬਣਦੇ ਨੇ।
ਜੀ। ਜੀ।
ਤੇ ਉਹ ਉਹਨਾਂ ਨੂੰ ਕਹਿੰਦੇ ਨੇ ਕਿ ਜੀ ਮੈਨੂੰ ਉਹ ਕੇਸ ਦਾ ਰਿਕਾਰਡ ਦਿਓ ਔਰ ਮੈਨੂੰ ਮੋਹਰਾਂ ਵੀ ਦਿਓ।
ਜੀ।
ਉਹ ਕਹਿੰਦੇ ਜੀ ਮਤਲਬ ਇਹ ਮੈਂ ਕਿਉਂ ਦੇਵਾਂ, ਮੈਂ ਤਾਂ ਆਪਣੀ ਰਿਪੋਰਟ ਸਬਮਿਟ ਕਰ ਚੁੱਕੀ ਹਾਂ, ਉਹ ਸੀਲਡ ਹੈ ਕਵਰ, ਮੈਂ ਤਾਂ ਦੁਬਾਰਾ ਉਹਨੂੰ ਖੋਲ੍ਹ ਖੋਲ੍ਹ ਨਹੀਂ ਸਕਦੀ। ਤੁਸੀਂ ਡਾਇਰੈਕਟਰ ਹੋ, ਤੁਸੀਂ ਆਪਣੀ ਪਾਵਰ ਨਾਲ ਖੋਲ੍ਹ ਲਓ।
ਉਹ ਫਿਰ ਕੀ ਕਰਦੇ ਨੇ ਕਿ ਆਡੀਓ ਯੂਨਿਟ ਜਿਹੜੀ ਹੈਗੀ ਆ ਪੰਜਾਬ ਫੋਰੈਂਸਿਕ ਲੈਬ ਦੀ, ਉਹਨੂੰ ਦੋ ਯੂਨਿਟਾਂ 'ਚ ਤਬਦੀਲ ਕਰ ਦਿੰਦੇ ਨੇ। ਕਿ ਜਿਹੜੀ ਇੱਕ ਯੂਨਿਟ ਹੈ, ਯੂਨਿਟ ਨੰਬਰ 1, ਜਿਹਦਾ ਇੰਚਾਰਜ ਉਹਨਾਂ ਨੇ ਖੁਦ ਰੱਖਿਆ ਆਪਣੇ ਕੋਲ, ਜਿਹਦੇ ਕੋਲੇ 2024, 1 ਜਨਵਰੀ 2024 ਤੋਂ ਬਾਅਦ ਦੇ ਕੇਸ ਹੋਣਗੇ। ਜਿਹੜਾ ਕਿ ਦੂਜੀ ਯੂਨਿਟ ਦੇ ਇੰਚਾਰਜ ਉਹ ਡਾਕਟਰ ਸੰਦੀਪ ਕੌਰ, ਉਹਨਾਂ ਕੋਲੇ 2024 ਤੱਕ ਦੇ ਕੇਸ, 31 ਦਸੰਬਰ 2024 ਤੱਕ ਦੇ ਕੇਸ, ਕਿਉਂਕਿ ਇਹ ਕੇਸ 2022 ਦਾ ਸੀ, ਇਸ ਕਰਕੇ ਉਹਨਾਂ ਕੋਲੇ ਰਿਕਾਰਡ ਸੀ। ਤਾਂ ਫਿਰ ਉਹਨਾਂ ਨੇ ਜਾਂ ਤਾਂ ਉਹਨਾਂ ਤੋਂ ਗਲਤ ਆਰਡਰ ਪਾਸ ਹੋਇਆ ਜਾਂ ਕੀ ਹੋਇਆ, ਉਹਨਾਂ ਨੇ ਕਿਹਾ ਜੀ ਸਾਨੂੰ ਮੋਹਰਾਂ ਦਿਓ। ਉਹਨਾਂ ਨੇ ਕਿਹਾ ਜੀ ਮੈਂ ਮੋਹਰਾਂ ਕਿਵੇਂ ਦੇ ਸਕਦੀ ਆਪਣੀਆਂ? ਮੈਨੂੰ ਤੁਹਾਡੀਆਂ ਆਪਣੀਆਂ ਯੂਨਿਟਾਂ, ਤੁਹਾਡੀਆਂ ਆਪਣੀਆਂ ਮੋਹਰਾਂ ਨੇ, ਮੇਰੀਆਂ ਮੋਹਰਾਂ ਲੈ ਕੇ ਤੁਸੀਂ ਕਰੋਗੇ ਕੀ? ਇਹਦੇ ਬਾਰੇ ਤੁਹਾਡਾ ਤੁਸੀਂ ਦੱਸੋ। ਪਰ ਉਹ ਦਬਾਅ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੇ ਪਿੱਠ ਪਿੱਛੇ ਜਿਹੜਾ EMPLOYEES ਨੂੰ ਵੀ ਦਬਾਇਆ ਜਾਂਦਾ। ਉਹ ਵੀ ਜਿਹੜਾ ਰਿਕਾਰਡ ਹੈ ਕਿ ਉਹਨਾਂ ਨੇ ਜਿਹੜੇ ਚਿੱਠੀ ਲਿਖੀ ਹੈ EMPLOYEES ਨੇ। ਤੇ ਅਲਟੀਮੇਟਲੀ ਕੀ ਹੁੰਦਾ ਹੈ ਕਿ ਜਦੋਂ ਬਹੁਤ ਜ਼ਿਆਦਾ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਡਾਕਟਰ ਸੰਦੀਪ ਕੌਰ ਨੂੰ ਇਹ ਅਹਿਸਾਸ ਹੁੰਦਾ ਕਿ ਬਈ ਇਹ ਰਿਪੋਰਟ ਬਦਲੀ ਜਾ ਸਕਦੀ ਹੈ, ਕਿਉਂਕਿ ਸਾਈਨ ਉਹਨਾਂ ਦੇ ਨੇ, ਤੇ ਇਸ ਕਰਕੇ ਜੇ ਸੀਲ ਤੋੜ ਕੇ ਰਿਪੋਰਟ ਬਦਲੀ ਗਈ ਤਾਂ ਨਾਮ ਤੇ ਉਹਨਾਂ ਦੇ ਲੱਗੇਗੀ। ਤਾਂ 1 ਜਨਵਰੀ 2025 ਨੂੰ ਉਹ ਪੰਜਾਬ ਹੋਮ ਡਿਪਾਰਟਮੈਂਟ, ਜਿਹੜਾ ਕਿ ਪੇਰੈਂਟ ਡਿਪਾਰਟਮੈਂਟ ਆ ਜਿਹਦੇ ਅੰਡਰ ਇਹ ਪੰਜਾਬ ਫੋਰੈਂਸਿਕ ਜਿਹੜੀ ਸਾਇੰਸ ਲੈਬੋਰੇਟਰੀ ਆਉਂਦੀ ਹੈ, ਉਹਨਾਂ ਨੂੰ ਲਿਖਦੇ ਨੇ ਕਿ ਜੀ ਇਸ ਤਰੀਕੇ ਨਾਲ ਜਿਹੜੇ ਸਾਡੇ ਡਾਇਰੈਕਟਰ ਨੇ, ਜਿਹੜੇ ਆਪਣਾ ਅਸ਼ਵਨੀ ਕਾਲੀਆ ਜੀ, ਮੇਰੇ ਤੇ ਦਬਾਅ ਪਾ ਰਹੇ ਨੇ, ਇੱਕ ਜੀ ਮੋਹਰਾਂ ਦਿਓ, ਇਹਦੇ ਨਾਲ ਮੈਨੂੰ ਪੂਰਾ ਸ਼ੱਕ ਹੈ ਜਿਹੜੀ ਕੇਸ ਪ੍ਰਾਪਰਟੀ ਹੈ ਇਹਦੇ ਵਿੱਚ ਛੇੜਛਾੜ ਹੋ ਸਕਦੀ ਹੈ, ਇਹਨੂੰ ਬਦਲਿਆ ਜਾ ਸਕਦਾ ਹੈ। ਮੈਂ ਆਪਣੀ ਰਿਪੋਰਟ ਸਬਮਿਟ ਕਰ ਚੁੱਕੀ ਹਾਂ 8 ਅਗਸਤ 2024 ਨੂੰ, ਹੁਣ ਜੇ ਕੋਈ ਛੇੜਛਾੜ ਹੁੰਦੀ ਹੈ ਤਾਂ ਉਹਦੇ ਜ਼ਿੰਮੇਵਾਰ ਮੈਂ ਨਹੀਂ ਹੋਵਾਂਗੀ। ਆਬਵੀਅਸਲੀ EMPLOYEE ਨੇ ਆਪਣੀ ਹਾਂ, ਬਚਾਈ ਲਈ ਆਪਣੀ ਸੇਫ ਸਾਈਡ ਕਰਨੀ ਹੁੰਦੀ ਹੈ।
ਆਪਣੀ safe side,
ਇੰਨੀ ਕੁ ਗੱਲ ਉਹ ਇਸ ਗੱਲ ਤੋਂ ਖਿੱਚਦੇ ਨੇ
ਕਾਲੀਆ ਸਾਹਿਬ।
3 ਜਨਵਰੀ ਨੂੰ ਜਦੋਂ ਅਸਿਸਟੈਂਟ ਡਾਇਰੈਕਟਰ ਸੰਦੀਪ ਕੌਰ ਆਪਣੇ ਆਫਿਸ 'ਚ ਕੰਮ ਕਰ ਰਹੇ ਹੁੰਦੇ ਨੇ, ਨਾਲ ਉਹਨਾਂ ਦੇ ਜਿਹੜੇ ਜੂਨੀਅਰ EMPLOYEE ਬੈਠੇ ਹੁੰਦੇ ਨੇ, ਡਿਸਕਸ ਕਰ ਰਹੇ ਹੁੰਦੇ ਨੇ ਵੀ ਦਿਨੇ ਕੀ ਕੀ ਕਰਨਾ ਅੱਜ, ਆਉਂਦੇ ਨੇ ਉਹ ਫਿਰ ਮੋਹਰਾਂ ਮੰਗਦੇ ਆ। ਕਹਿੰਦੇ ਸਰ ਵੀ ਤੁਸੀਂ ਪਹਿਲਾਂ ਵੀ ਮੰਗ ਚੁੱਕੇ ਹੋ, ਤੁਸੀਂ ਬੈਠੋ, ਬੈਠ ਕੇ ਗੱਲ ਕਰਦੇ ਹਾਂ ਆਪਾਂ। ਤਾਂ ਉਹ ਜਾਤੀ ਸੂਚਕ ਸ਼ਬਦ ਜਿਹੜੇ ਹੈਗੇ ਨੇ ਵਰਤਦੇ ਨੇ ਕਿ ਤੂੰ ਕੀ ਇਹ ਮਤਲਬ ਆਪਣਾ ਕਰ ਰੱਖਿਆ, ਤੇ ਮਤਲਬ ਉਹਨਾਂ ਨੂੰ ਬਹੁਤ ਮੰਦਾ ਬੋਲਦੇ ਨੇ। ਤਾਂ ਉਹ ਬੜਾ ਉਹ ਇਸ ਗੱਲ ਤੋਂ, ਕਿਉਂਕਿ ਜਦੋਂ ਤੁਸੀਂ ਇੱਕ ਅਸਿਸਟੈਂਟ ਡਾਇਰੈਕਟਰ ਦੇ ਅਹੁਦੇ ਤੋਂ ਤੇ ਤੁਹਾਡੇ ਜੂਨੀਅਰਸ ਦੇ ਸਾਹਮਣੇ ਤੁਹਾਨੂੰ ਕੋਈ ਜਾਤ ਨੂੰ ਲੈ ਕੇ ਤੁਹਾਨੂੰ ਕੋਈ ਇਸ ਤਰੀਕੇ ਨਾਲ ਬੋਲੇ ਤਾਂ ਬੰਦੇ ਦੀ ਡਿਗਨਿਟੀ ਤਾਂ ਮਤਲਬ ਧੱਜੀਆਂ ਉੱਡ ਜਾਂਦੀਆਂ ਹੁੰਦੀਆਂ, ਸੈਲਫ ਕੌਨਫੀਡੈਂਸ ਦੀਆਂ, ਤਾਂ ਬੜਾ ਉਹਨਾਂ ਨੂੰ ਹਰਟ ਹੁੰਦਾ ਨਾ। ਤੇ ਉਹ ਕੀ ਕਰਦੇ ਨੇ, ਤਾਂ ਉਹ ਜਿਹੜਾ SC commission ਹੈ ਉਹਨੂੰ ਲੈਟਰ ਲਿਖਦੇ ਨੇ ਕਿ ਜੀ ਇੱਦਾਂ ਦਾ ਕਰਕੇ ਸਾਰਾ ਇੰਸੀਡੈਂਟ ਹੋਇਆ। ਹੋਇਆ ਕਿਉਂ? ਕਿਉਂਕਿ ਜੀ ਮੈਂ ਮੋਹਰਾਂ ਨਹੀਂ ਦਿੱਤੀਆਂ, ਕਿਉਂਕਿ ਉਹ ਕੋਈ ਰਿਪੋਰਟ ਬਦਲਣੀ ਚਾਹੁੰਦੇ ਸੀ।
SC commission ਜਿਹੜਾ ਹੁਣ ਤੱਕ ਚਿੱਠੀਆਂ ਤੇ ਚਿੱਠੀ ਲਿਖੀ ਜਾਂਦਾ, ਉਹਨੇ ਕੁਝ ਨਹੀਂ ਕੀਤਾ। ਇਸ ਤੋਂ ਬਾਅਦ ਫਿਰ ਉਹ
ਮਤਲਬ SC commission ਨੇ ਉਹਨੂੰ ਡਾਇਰੈਕਟਰ ਨੂੰ ਤਲਬ ਨਹੀਂ ਕੀਤਾ ਗਿਆ ਹਜੇ ਤੱਕ?
ਹਾਲੇ ਤੱਕ ਤਲਬ ਨਹੀਂ ਕੀਤਾ, ਕਿਉਂਕਿ ਇਹ ਇੱਥੋਂ ਹੀ ਸਾਰਾ ਖੇਡ ਸਮਝ ਆਉਂਦੀ ਹੈ ਨਾ ਕਿ ਦੇਖੋ, ਇਹ ਜਿਹੜਾ SC ST act ਦੇ ਅੰਡਰ ਲਾਅ ਹੈ, ਉਹ ਬਹੁਤ ਕਲੀਅਰ ਹੈ ਕਿ ਜੇ ਕਿਸੇ ਪ੍ਰਤੀ ਜਾਤੀ ਸੂਚਕ ਸ਼ਬਦ ਵਰਤੇ ਗਏ ਨੇ ਪਬਲਿਕ ਪਲੇਸ ਵਿਊ ਦੇ ਵਿੱਚ, ਪਬਲਿਕ ਵਿਊ ਦੇ ਵਿੱਚ ਮਤਲਬ ਕਿਸੇ ਦੇ ਸਾਹਮਣੇ ਵਰਤੇ ਗਏ ਨੇ, ਤਾਂ ਪਰਚਾ ਬਣਦਾ ਹੈ। ਇਸ ਕੇਸ ਦੇ ਵਿੱਚ ਸਾਰੇ ਮੁਲਾਜ਼ਮਾਂ ਨੇ ਲਿਖ ਕੇ ਦਿੱਤਾ ਕਿ ਜੀ ਸਾਡੇ ਸਾਹਮਣੇ ਵਰਤੇ ਗਏ ਨੇ ਜਾਤੀ ਸੂਚਕ ਸ਼ਬਦ, ਸਾਡੇ ਸਾਹਮਣੇ ਜਾਤ ਨੂੰ ਲੈ ਕੇ ਉਹਨਾਂ ਨੂੰ ਟਿੱਪਣੀ ਕੀਤੀ ਗਈ ਆ, ਕੋਈ ਪਰਚਾ ਨਹੀਂ।
ਟਿੱਪਣੀ ਕੀਤੀ।
18A ਜੋ SC ST act ਦਾ ਸੈਕਸ਼ਨ ਆ, ਉਹ ਇਹ ਕਹਿੰਦਾ ਹੈ ਕਿ ਇਹਦੇ 'ਚ ਇਨਕੁਆਇਰੀ ਹੋ ਹੀ ਨਹੀਂ ਸਕਦੀ, ਸਿੱਧਾ ਪਰਚਾ ਹੋਏਗਾ। ਇਹਦੇ ਬਾਵਜੂਦ ਵੀ ਕੋਈ ਮਤਲਬ SC commission ਪਰਚਾ ਦਰਜ ਕਰਨ ਦੇ ਹੁਕਮ ਦੇਣ ਦੀ ਬਜਾਏ ਲਿਖਦਾ SSP ਨੂੰ ਕਿ ਜੀ ਸੰਬੰਧਿਤ ਅਧਿਕਾਰੀ ਨੂੰ ਪੇਸ਼ ਕਰੋ ਰਿਪੋਰਟ ਲੈ ਕੇ। ਇੱਕ ਚਿੱਠੀ, ਦੋ ਚਿੱਠੀ, ਤਿੰਨ ਚਿੱਠੀਆਂ, ਚਿੱਠੀ ਤੇ ਚਿੱਠੀਆਂ ਚੱਲੀ ਜਾਂਦੀਆਂ ਨੇ। ਇਸ ਤੋਂ ਬਾਅਦ ਫਿਰ ਉਹ ਕੀ ਕਰਦੇ ਨੇ, ਫਰਵਰੀ 21 ਦੇ ਵਿੱਚ ਇੱਕ, ਕਿਉਂਕਿ ਜੇ ਤੁਹਾਡੇ ਕਹਿਣ ਤੇ ਪੁਲਿਸ ਜਿਹੜੀ ਪਰਚਾ ਨਹੀਂ ਕਰਦੀ ਤਾਂ ਤੁਸੀਂ ਮੈਜਿਸਟ੍ਰੇਟ ਕੋਲ ਜਾ ਕੇ ਵੀ ਦਰਖਾਸਤ ਕਰ ਸਕਦੇ ਹੋ, ਮੈਜਿਸਟ੍ਰੇਟ ਵੀ ਹੁਕਮ ਕਰ ਸਕਦਾ ਪਰਚਾ ਦੇਣ ਦੇ। ਉੱਥੇ ਵੀ ਇਹੀ ਕਾਨੂੰਨ ਹੈ ਕਿ ਜੇ ਮਤਲਬ ਦੇਖੋ ਕਾਨੂੰਨ, ਪਰਚੇ ਦਾ ਕਾਨੂੰਨ ਕੀ ਹੈ ਕਿ ਜਦੋਂ ਇੱਕ ਪੀੜਤ ਧਿਰ ਪੁਲਿਸ ਅਫਸਰ ਕੋਲ ਜਾਏਗੀ, SHO ਹੈਗਾ ਜੋ, ਤਾਂ ਉਹਨੂੰ ਕਹੇ ਜੀ ਮੇਰੇ ਨਾਲ ਇਹ ਜਿਹੜਾ ਹੈ ਜੁਰਮ ਹੋਇਆ, ਉਹਨੇ ਉਹਦੀ ਦਰਖਾਸਤ ਪੜ੍ਹਨੀ ਹੈ, ਉਹਨੂੰ ਜੇ ਪੜ੍ਹ ਕੇ ਲੱਗੇ ਕਿ ਹਾਂ ਜੀ ਜੁਰਮ ਬਣਦਾ, ਤਾਂ ਉਹਦਾ ਪਹਿਲਾ ਕੰਮ ਹੈ ਪਰਚਾ ਕਰਨਾ। ਇਹ ਲਲਿਤਾ ਕੁਮਾਰੀ ਦੀ ਜਜਮੈਂਟ ਹੈ, Lalita Kumari versus State of UP, 2013, Supreme Court, clear judgement ਹੈ। ਉਹ ਇਹ ਨਹੀਂ ਕਹਿ ਸਕਦਾ ਕਿ ਪਹਿਲਾਂ ਮੈਂ ਇਹ ਛਾਣਬੀਣ ਕਰੂੰਗਾ ਕਿ ਤੂੰ ਜੋ ਇਹ ਲਿਖਿਆ ਸੱਚ ਲਿਖਿਆ ਕਿ ਝੂਠ ਲਿਖਿਆ। ਇਨਕੁਆਇਰੀ ਦਾ ਮਤਲਬ ਤਾਂ ਇਹੀ ਹੋਇਆ ਨਾ। ਤਾਂ ਕੋਰਟ ਨੇ ਇਹ ਕਿਹਾ ਕਿ ਜੇ ਕੋਈ ਇਸ ਤਰ੍ਹਾਂ ਦੀ ਛਾਣਬੀਣ ਕਰੂਗਾ ਤਾਂ ਉਹਦੇ ਕੰਟੈਂਪਟ ਆਫ ਕੋਰਟ ਦਾ ਜਿਹੜਾ ਹੈਗਾ ਕਾਰਵਾਈ ਚੱਲੂਗੀ। ਇਹਦੇ ਬਾਵਜੂਦ ਵੀ ਪਰਚਾ ਨਹੀਂ ਹੁੰਦਾ ਔਰ ਪ੍ਰਾਈਵੇਟ ਗਵਾਹ ਨੇ ਇੱਥੇ, ਤਾਂ ਹੱਦ ਹੋ ਗਈ। ਮਤਲਬ ਸਰਕਾਰੀ ਮੁਲਾਜ਼ਮ ਜਿਹੜੇ ਕਿ ਉਸ ਵਕਤ ਡਾਇਰੈਕਟਰ ਅਸ਼ਵਨੀ ਕਾਲੀਆ ਦੇ ਸਬਆਰਡੀਨੇਟ ਨੇ, ਉਹਨਾਂ ਨੂੰ ਡਰ ਵੀ ਹੈ ਉਹਨਾਂ ਤੋਂ ਕਿ ਉਹਨਾਂ ਦਾ ਕੋਈ ACR ਵੀ ਖਰਾਬ ਕਰ ਸਕਦੇ। ਇਹਦੇ ਬਾਵਜੂਦ ਵੀ ਉਹ ਖੜਦੇ ਨੇ ਸੱਚ ਨਾਲ ਔਰ ਲਿਖ ਕੇ ਦਿੰਦੇ ਨੇ ਕਿ ਹਾਂਜੀ ਸਾਡੇ ਸਾਹਮਣੇ ਕਿਹਾ, ਸਾਡੇ ਸਾਹਮਣੇ ਜਾਤੀ ਸ਼ਬਦ ਵਰਤੇ ਨੇ, ਫਿਰ ਵੀ ਪਰਚਾ ਨਹੀਂ ਹੋਣ ਦਿੱਤਾ ਜਾਂਦਾ। SSP ਜਿਹੜੇ ਮੌਕੇ ਤੇ ਉਸ ਟਾਈਮ Mohali ਜਿਹੜੇ ਨੇ ਇਹੀ ਸੀਗੇ, ਤਾਂ ਇਹਨਾਂ ਨੇ ਉਸ ਟਾਈਮ ਕੋਈ ਪਰਚਾ ਨਹੀਂ ਕੀਤਾ। ਇਨਕੁਆਇਰੀ ਜਿਹੜੀ ਹੈਗੀ ਆ ਐਸ ਭੂਪਤੀ ਨੂੰ ਮਾਰਕ ਹੋ ਜਾਂਦੀ ਹੈ। ਉਹ ਕਿਵੇਂ ਕਰਵਾਈ, ਕਿਹਨੇ ਕਰਵਾਈ, ਇਹ ਆਪਾਂ ਨੂੰ ਪਤਾ ਹੀ ਹੈ। ਅੱਛਾ, ਇਨਕੁਆਇਰੀ ਤੇ ਇਨਕੁਆਇਰੀ ਮਾਰਕ ਹੋ ਰਹੀ ਹੈ ਤੇ ਉਧਰੋਂ ਮੈਜਿਸਟ੍ਰੇਟ ਵੀ ਜਿਹੜੇ ਨੇ ਪੁਲਿਸ ਰਿਪੋਰਟ ਮੰਗੀ ਜਾ ਰਹੇ ਨੇ, ਪੁਲਿਸ ਰਿਪੋਰਟ ਨਹੀਂ ਆਉਂਦੀ, ਫਿਰ ਅਗਲੀ ਡੇਟ, ਫਿਰ ਅਗਲੀ ਡੇਟ, ਹੁਣ 11 ਸਤੰਬਰ 2025 ਤੇ ਰੱਖਤਾ।
ਲੋਕਲ ਲੋਅਰ ਕੋਰਟ ਨੇ।
ਲੋਅਰ ਕੋਰਟ ਨੇ। ਸੋ ਜਦੋਂ ਮੇਰਾ ਨਾਲ ਸੰਪਰਕ ਹੋਇਆ ਤੇ ਅਸੀਂ ਹਾਈ ਕੋਰਟ ਅਸੀਂ ਅਪਰੋਚ ਕੀਤਾ ਕਿ ਜੀ ਇਹ ਤਾਂ ਪਹਿਲੀ ਗੱਲ ਤਾਂ ਮੇਰਾ ਫੰਡਾਮੈਂਟਲ ਰਾਈਟ ਅਗੇਂਸਟ ਅਨਟਚੇਬਿਲਟੀ ਜੋ ਹੈ, ਆਰਟੀਕਲ 17 ਸੰਵਿਧਾਨ ਦਾ ਕੀ ਕਹਿੰਦਾ ਹੈ ਕਿ ਕਿਸੇ ਨੂੰ ਵੀ ਉਹਦੀ ਜਾਤ ਕਰਕੇ ਪ੍ਰਤਾੜਿਤ ਨਹੀਂ ਕੀਤਾ ਜਾਊਗਾ। ਇਹ ਫੰਡਾਮੈਂਟਲ ਰਾਈਟ ਹੈ। ਤਾਂ ਫੰਡਾਮੈਂਟਲ ਰਾਈਟ ਦੀ ਜਦ ਵੀ ਵਾਇਓਲੇਸ਼ਨ ਹੁੰਦੀ ਹੈ ਤਾਂ ਉਹ ਬੰਦਾ ਸਿੱਧਾ ਹਾਈ ਕੋਰਟ ਜਾ ਸਕਦਾ ਹੈ।
ਪਹਿਲੀ ਗੱਲ ਤੇ ਕਿ ਮੇਰੇ ਫੰਡਾਮੈਂਟਲ ਰਾਈਟ ਦੀ ਵਾਇਲੇਸ਼ਨ ਹੋਈ ਹੈ ਔਰ ਦੂਸਰੀ ਗੱਲ ਕਿ ਮੈਂ ਹਰ ਅਥਾਰਟੀ ਕੋਲ ਜਾ ਚੁੱਕੀ ਹਾਂ, ਕੋਈ ਕਾਰਵਾਈ ਨਹੀਂ ਕਰ ਰਿਹਾ। ਤਾਂ ਇਸ ਕਰਕੇ ਜਿਹੜਾ ਹੈ ਪੰਜਾਬ ਸਰਕਾਰ ਨੂੰ ਹੁਕਮ ਦਿੱਤੇ ਜਾਣ ਕਿ ਇਹਦੇ ਤੇ ਪਰਚਾ ਕਰੋ, ਠੀਕ ਹੈ। ਕੋਰਟ ਨੇ ਫਿਰ ਇਹ ਜਿਹੜਾ ਹੈਗਾ ਸਾਡੀਆਂ ਦਲੀਲਾਂ ਨਾਲ ਸਹਿਮਤ ਹੁੰਦੇ ਹੋਏ ਉਹਨਾਂ ਨੇ ਮੈਜਿਸਟ੍ਰੇਟ ਤੋਂ ਵੀ ਰਿਪੋਰਟ ਮੰਗੀ ਹੈ ਕਿ ਹੁਣ ਤੱਕ ਤੁਸੀਂ ਕੀਤਾ ਕੀ ਹੈ।
ਜੀ
ਤੇ ਕੱਲ੍ਹ ਮਤਲਬ ਜਦੋਂ ਕਿਉਂਕਿ ਕੋਰਟ ਜੱਜ ਸਾਹਿਬ ਆਰਡਰ ਲਿਖਾ ਰਹੇ ਸੀ, ਉਹਨਾਂ ਨੂੰ ਇਹ ਸੀ ਕਿ ਸਰਕਾਰ ਨੂੰ ਜਾਂ ਤਾਂ ਕੋਈ ਵੀ ਸਾਡੇ ਕੋਲ ਖਿਲਾਫ ਨਾ ਲਿਖਾ ਦੇਣ ਜਾਂ ਕੁਛ ਇਸ ਤਰ੍ਹਾਂ ਦੀ। ਉਹ ਸਰਕਾਰੀ ਵਕੀਲ ਨੇ ਪਹਿਲਾਂ ਹੀ ਮਤਲਬ ਕਹਿਤਾ ਕਿ ਜੀ ਅਸੀਂ ਆਈਜੀ ਦੀ ਕਮੇਟੀ ਅਪਾਇੰਟ ਕਰਤੀ ਔਰ ਅਸੀਂ ਵਿਦਇਨ ਇੱਕ ਹਫ਼ਤੇ ਦੇ ਅੰਦਰ ਅੰਦਰ ਕਾਰਵਾਈ ਕਰਾਂਗੇ, ਤਾਂ ਕਿ ਮਤਲਬ ਕੋਰਟ ਕੋਈ ਕੰਟੈਂਪਟ ਇਸ਼ੂ ਨਾ ਕਰਦੇ ਜਾਂ ਕੁਛ ਹੋਰ ਨਾ ਕਰਦੇ, ਬਚਾਉਣ ਲਈ ਆਪਣਾ ਨਾ।
ਜੀ
ਸਰਕਾਰੀ ਵਕੀਲ ਨੇ ਮਤਲਬ ਆਪਣਾ ਜੋ ਦਾ ਓਬਵੀਅਸਲੀ ਜੋ ਵਕੀਲ ਜਿਹਦੇ ਵੱਲੋਂ ਪੇਸ਼ ਹੋ ਰਿਹਾ ਆਪਣੇ ਦਾਅ ਖੇਡੂਗਾ ਹੀ।
ਜੀ।
ਤੋ ਇਹ ਜਿਹੜੀ ਸਾਰੀ ਕਹਾਣੀ ਹੈ, ਕਹਾਣੀ ਜਿਹੜੀ ਹੈ ਕਿ ਇੱਕ ਔਰਤ ਅਫਸਰ ਹੈ, SC community ਨੂੰ ਸੰਬੰਧਿਤ ਰੱਖਦੀ ਹੈ, ਉਹਨੂੰ ਪ੍ਰਤਾੜਿਤ ਕੀਤਾ ਜਾ ਰਿਹਾ ਜਾਤ ਨੂੰ ਲੈ ਕੇ। ਜਾਤ ਨੂੰ ਲੈ ਕੇ ਕਿਉਂ ਕੀਤਾ ਜਾ ਰਿਹਾ? ਕਿਉਂਕਿ ਉਹ ਇੱਕ ਗੈਰ ਕਾਨੂੰਨੀ ਹੁਕਮ ਮੰਨਣ ਤੋਂ ਇਨਕਾਰ ਕਰਦੀ ਹੈ। ਗੈਰ ਕਾਨੂੰਨੀ ਹੁਕਮ ਕੀ ਹੈ? ਕਿ ਉਹ ਜਿਹੜੀ ਰਿਪੋਰਟ ਹੈ ਆਡੀਓ ਜਿਹੜੀ ਹੈਗੀ ਆ, ਜਿਹਦੇ 'ਚ ਪਹਿਲਾਂ ਹੁਣ ਬਿਆਨ ਵੀ ਆਏ ਨੇ bhagwant mann ਸਾਹਿਬ ਦਾ ਵੀ ਪੜ੍ਹਿਆ ਸੀ ਕਿ ਜੀ ਆਡੀਓ ਸੈਂਪਲ ਮੈਚ ਨਹੀਂ ਹੁੰਦੇ।
ਮੈਚ ਨਹੀਂ ਕਰਦੇ,
ਤਾਂ ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਆਡੀਓ ਸੈਂਪਲ ਨੂੰ ਬਦਲਾਉਣ ਲਈ ਕੀ ਕੀ ਕੀਤਾ ਗਿਆ।
ਮੈਚ ਕਿਉਂ ਨਹੀਂ ਹੋਇਆ?
ਤੇ ਪਰ ਜਿਹਨੇ ਆਡੀਓ ਜਾਂਚ ਕੀਤੀ ਉਹਨੇ ਤਾਂ ਬਦਲੇ ਨਹੀਂ, ਉਹਨੇ ਤਾਂ ਕਿਹਾ ਜੀ ਮੈਂ ਤਾਂ ਰਿਪੋਰਟ ਦੇ ਦਿੱਤੀ ਨਾ, ਮੈਂ ਪੁੱਛਿਆ ਕਿ ਤੁਸੀਂ ਕੀ ਰਿਪੋਰਟ ਦਿੱਤੀ ਹੈ, ਨਾ ਉਹਨੇ ਦੱਸਿਆ। ਪਰ ਉਦੋਂ ਸੀਲਾਂ ਕਿਉਂ ਮੰਗੇ, ਮੋਹਰਾਂ ਕਿਉਂ ਮੰਗੀਆਂ ਜਾ ਰਹੀਆਂ ਨੇ? ਉਹਨੂੰ ਕਿਉਂ ਬਾਰ-ਬਾਰ ਡਰਾਇਆ ਧਮਕਾਇਆ ਜਾ ਰਿਹਾ ਕਿ ਜੀ ਹੈ ਸਾਰਾ ਰਿਕਾਰਡ ਮੈਨੂੰ ਦੇ? ਕਾਰਨ ਕੀ ਹੈ? ਤੋ ਹਾਲਾਤ ਆਪਣੇ ਆਪ ਸਭ ਦੱਸ ਰਹੇ ਨੇ ਕਿ ਜੀ ਸਾਰਾ ਤੰਤਰ ਜਿਹੜਾ ਹੈ ਇਹ ਜਿਹੜਾ ਢਕਵੰਜ ਰਚਿਆ ਜਾ ਰਿਹਾ ਇਮਾਨਦਾਰੀ ਦਾ, ਔਰ ਇੱਕ ਵਾਰੀ ਪਰਚਾ ਕਰਕੇ ਬੰਦੇ ਨੂੰ। ਔਰ ਇਹ ਗੱਲ ਕੋਈ ਇਹ ਕੋਈ ਵੱਡਾ ਜਿਹੜੀ ਟਾਰੇ ਮਾਰਦੇ ਨੇ ਕਿ ਅਸੀਂ ਆਪਣਾ ਮੰਤਰੀ ਅੰਦਰ ਦੇਤਾ, ਇਹ ਕੋਈ ਨਵੀਂ ਗੱਲ ਨਹੀਂ ਹੋਈ। ਤੁਸੀਂ ਇਹ ਦੇਖੋ 2G spectrum ਦੇ ਵਿੱਚ ਜਿਹੜਾ ਡੀ ਰਾਜਾ ਸੀ, ਕਾਂਗਰਸ ਨੇ ਖੁਦ ਉਹਨੂੰ ਆਪਣਾ ਅਰੈਸਟ ਕਰਵਾਇਆ, ਕਨੀਮੋਜੀ ਜੋ ਸੀ ਉਹਨੂੰ।
ਜੀ ਜੀ।
ਉਹ ਇਹ ਤਾਂ ਜਦੋਂ ਤੁਸੀਂ ਜੁਰਮ ਸਾਬਿਤ ਹੋ ਜਾਣ ਉਹ ਤਾਂ ਸਰਕਾਰ ਨੂੰ ਕਰਨਾ ਪੈਂਦਾ। ਇਹ ਤਾਂ ਚਲੋ ਠੀਕ ਹੈ ਵੀ ਮੈਜੋਰੀਟੇਰੀਅਨ ਸਰਕਾਰ ਜਦੋਂ ਆ ਜੇ, ਜਿਹਦੇ ਕੋਲ ਪਾਵਰ ਜ਼ਿਆਦਾ ਉਹ ਨਹੀਂ ਗੋਲਦੇ, ਅਦਰਵਾਈਜ਼ ਤਾਂ ਪਹਿਲਾਂ ਤਾਂ ਲੋਕ ਅਸਤੀਫਾ ਦੇ ਦਿੰਦੇ ਸੀ, ਖੁਦ ਅਸਤੀਫਾ ਦੇ ਦਿੰਦੇ ਹੁੰਦੇ ਸੀ। ਕਿੰਨੇ ਰੇਲਵੇ ਮਿਨਿਸਟਰਾਂ ਨੇ ਅਸਤੀਫਾ ਦਿੱਤੇ ਨੇ। ਪਰ ਹੁਣ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਤਾਂ ਸਿਰ ਤੇ ਜੂੰ ਸਰਕਦੀ ਨਹੀਂ, ਨੈਤਿਕਤਾ ਰਹੇਗੀ।
ਕੋਈ ਨੈਤਿਕਤਾ ਖਤਮ ਹੋਈ। ਅੱਛਾ, ਨਹੀਂ ਹੁਣ ਜਿਹੜੇ ਇਸ ਮਸਲੇ ਦੇ ਵਿੱਚ ਹਾਈ ਕੋਰਟ ਨੇ ਇੱਕੋ ਪੋਰਸ਼ਨ ਛੇੜਿਆ ਕਿ ਤੁਸੀਂ ਉਹ ਲੜਕੀ ਦੀ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਖਿਲਾਫ ਕੋਈ ਕਾਰਵਾਈ ਕਿਉਂ ਨਹੀਂ ਕੰਸਰਨ ਅਥਾਰਟੀ ਦੇ ਖਿਲਾਫ, ਜਾਂ ਇਹਦੇ 'ਚ ਇਹ ਵੀ ਬੇਸ ਹੈ ਜਿਹੜੀ ਉਹਨਾਂ ਨੇ ਪਟੀਸ਼ਨ ਪਾਈ ਹੈਗੀ ਹੈ ਸ਼ਿਕਾਇਤਕਰਤਾ ਨੇ ਡਾਕਟਰ ਸੰਦੀਪ ਕੌਰ ਹੋਣਾ, ਕਿ ਵਜ੍ਹਾ ਇਹ ਵੀ ਜ਼ਿਕਰ ਕੀਤਾ ਗਿਆ ਪਟੀਸ਼ਨ ਦੇ ਵਿੱਚ?
ਹਾਂਜੀ ਜੀ। ਨਹੀਂ, ਵਜ੍ਹਾ ਬਿਲਕੁਲ ਜ਼ਿਕਰ ਕੀਤਾ ਗਿਆ, ਬਾਕਾਇਦਾ ਨਾਲ ਡਾਕੂਮੈਂਟ ਲਾਏ ਗਏ ਨੇ ਕਿ 1 ਜਨਵਰੀ ਨੂੰ ਲਿਖਤਾ ਸੀ ਹੋਮ ਡਿਪਾਰਟਮੈਂਟ ਨੂੰ ਕਿ ਜੀ ਇਹਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਜੇ ਛੇੜਛਾੜ ਹੁੰਦੀ ਹੈ ਮੈਂ ਜ਼ਿੰਮੇਵਾਰ ਨਹੀਂ ਹੋਵਾਂਗੀ, ਕਿਉਂਕਿ ਮੈਂ ਸਬਮਿਟ ਕਰ ਚੁੱਕੀ ਹਾਂ ਡਾਇਰੈਕਟਰ ਨੂੰ।
ਹੁਣ ਉਹ ਮਤਲਬ ਮੈਂ ਪਹਿਲਾਂ ਦੱਸਿਆ ਤੁਹਾਨੂੰ, ਮੋਹਰਾਂ ਮੰਗੀਆਂ ਜਾ ਰਹੀਆਂ ਨੇ। ਮੋਹਰਾਂ ਦੇਣ ਤੋਂ ਜਦੋਂ ਇਨਕਾਰ ਕੀਤਾ ਜਾਂਦਾ ਤਾਂ ਫਿਰ ਗੁੱਸੇ 'ਚ ਆ ਕੇ ਉਸ ਜਿਹੜਾ ਅਧਿਕਾਰੀ ਨੂੰ ਜਾਤੀ ਸੂਚਕ ਸ਼ਬਦ ਵਰਤੇ ਜਾਂਦੇ ਨੇ, ਉਹਨੂੰ ਜਲੀਲ ਕੀਤਾ ਜਾਂਦਾ ਉਹਦੀ ਜਾਤ ਨੂੰ ਲੈ ਕੇ, ਹੈ ਨਾ? ਤਾਂ ਇਹ ਮਤਲਬ ਇੱਥੇ ਦਾ ਮਾਮਲਾ ਇਹੀ ਹੈ ਕਿ ਪਰਚਾ ਦਰਜ ਕਰੋ SC ST ਦੇ ਐਕਟ ਦੇ ਅੰਡਰ। ਪਰ ਪਰਚੇ ਪਿਛਲੀ ਕਹਾਣੀ ਅਸੀਂ ਸਾਰੀ ਦੱਸੀ ਹੈ ਕੋਰਟ ਨੂੰ ਕਿ ਹੋਇਆ ਕਿਉਂ, ਉਹਨਾਂ ਨੇ ਇਹ ਵਰਤਿਆ ਕਿਉਂ। ਹੁਣ ਇਹ ਜਿਹੜੇ ਲੋਅਰ ਕੋਰਟ ਦੇਖੇ, ਇਹ ਜਿਹੜੇ ਕੋਈ ਸਮਾਜਿਕ ਕਾਰਕੁਨ ਨੇ ਉਹ ਦੇਖਣ ਕਿ ਜੀ ਉੱਥੇ ਪ੍ਰੋਟੈਸਟ ਪਟੀਸ਼ਨ ਦਾਇਰ ਕਰਨ ਕਿ ਜੀ ਇਹ ਵੋਇਸ ਸੈਂਪਲ ਜਿਹੜੇ ਹੈਗੇ ਆ ਉਹ ਸਹੀ ਨਹੀਂ ਲੱਗਦੇ, ਕਿਉਂਕਿ ਇਹ ਤਾਂ ਖੁਦ ਜਿਸਨੇ ਦਾਇਰ ਮਤਲਬ ਵੋਇਸ ਸੈਂਪਲ ਤਿਆਰ ਕੀਤੇ ਸੀ, ਉਹ ਖੁਦ ਕਹਿ ਰਿਹਾ ਕਿ ਜੀ ਉਹਨੂੰ ਖੁਦ ਖਦਸ਼ਾ ਜ਼ਾਹਿਰ ਕਰ ਰਹੇ ਨੇ ਕਿ ਜੀ ਸੈਂਪਲ ਬਦਲੇ ਜਾ ਸਕਦੇ ਨੇ, ਤਾਂ ਜਾਂਚ ਕਰੋ ਕਿ ਬਦਲੇ ਗਏ ਨੇ ਕਿ ਨਹੀਂ ਬਦਲੇ ਗਏ।
ਮਤਲਬ ਜੇ ਚਾਹਵੇ ਕੋਈ ਇਹਦੇ 'ਚ ਕੋਈ ਥਰਡ ਪਾਰਟੀ, ਉਹ ਕੇਸ ਰੀਓਪਨ ਹੋ ਸਕਦਾ ਹੈ?
ਬਿਲਕੁਲ, ਕ੍ਰਿਮੀਨਲ ਕੇਸ ਦੇ ਵਿੱਚ ਜਿਹੜਾ ਪੀੜਤ ਧਿਰ ਹੈ ਉਹ ਸਾਰਾ ਸਮਾਜ ਹੁੰਦਾ ਹੈ। ਉਹਨੇ ਕਰਪਸ਼ਨ ਹੈ, ਕਰਪਸ਼ਨ ਤਾਂ ਪੂਰੇ ਸਮਾਜ ਦੇ ਖਿਲਾਫ ਹੈ ਨਾ। ਜੇ ਮੰਨ ਲਓ ਤੁਸੀਂ ਜਿਹੜਾ ਪਹਿਲਾਂ ਜਿਹੜਾ ਹੈਗਾ ਸ਼ਿਕਾਇਤ ਕਰਤਾ, ਤੁਸੀਂ ਉਹਦੇ ਨਾਲ ਸਮਝੌਤਾ ਕਰ ਲਿਆ ਜਾਂ ਹੋਰ ਕਰ ਲਿਆ, ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਸ਼ਿਕਾਇਤ ਦੁਬਾਰਾ ਨਹੀਂ ਖੁੱਲ੍ਹ ਸਕਦੀ। ਉੱਥੇ ਵੀ ਪ੍ਰੋਟੈਸਟ ਪਟੀਸ਼ਨ ਦਾਇਰ ਹੋ ਸਕਦੀ ਆ, ਇੱਥੇ ਹਾਈ ਕੋਰਟ ਵੀ ਪਟੀਸ਼ਨ ਪੈ ਸਕਦੀ ਆ ਕਿ ਉਸ ਕੇਸ ਨੂੰ ਦੁਬਾਰਾ ਖੁਲਵਾਇਆ ਜਾਵੇ ਔਰ ਇਹ ਜਾਂਚ ਕਰਵਾਈ ਜਾਵੇ ਕਿ ਕੀ ਆਡੀਓ ਸੈਂਪਲ ਦੀ ਜੋ ਰਿਪੋਰਟ ਆਈ ਹੈ ਉਹਦੇ ਨਾਲ ਛੇੜਛਾੜ ਹੋਈ ਹੈ ਜਾਂ ਨਹੀਂ ਹੋਈ, ਇਹਦੀ ਜਾਂਚ ਕਰਾਓ, ਆਪੇ ਸਭ ਕੁਝ ਸਾਹਮਣੇ ਆ ਜਾਏਗਾ।
ਮਤਲਬ ਕੋਈ ਪੋਲੀਟੀਕਲ ਪਾਰਟੀ ਵੀ ਜਾ ਸਕਦੀ?
ਬਿਲਕੁਲ, ਕੋਈ ਪੋਲੀਟੀਕਲ ਪਾਰਟੀ ਹੋਵੇ, ਕੋਈ ਸਮਾਜ, ਉਹ ਪੋਲੀਟੀਕਲ ਪਾਰਟੀ ਕੋਈ ਆਪਣੇ ਉਹ ਤਾਂ ਹੈਗੇ ਹੈਗੇ ਤਾਂ ਉਹ ਵੀ ਸਿਟੀਜ਼ਨ ਨੇ ਨਾ।
ਜੀ।
ਹਰ ਇੱਕ ਨੂੰ ਅਧਿਕਾਰ ਹੈ।
ਮਤਲਬ ਇਸ ਮਸਲੇ ਦੇ ਵਿੱਚ ਜਾਂਚ ਮੁੜ ਤੋਂ ਹੋ ਸਕਦੀ ਹੈ ਜਾਂ ਸੈਂਪਲ ਮੁੜ ਤੋਂ ਚੈੱਕ ਹੋ ਸਕਦੇ ਨੇ?
ਬਿਲਕੁਲ ਹੋ ਸਕਦਾ। ਜਦ ਪਹਿਲਾਂ ਜਾਂਚ ਇਹ ਹੋਏਗੀ ਕਿ ਕੀ ਰਿਪੋਰਟ ਨਾਲ ਛੇੜਛਾੜ ਹੋਈ ਹੈ, ਜੇ ਸਾਬਤ ਹੁੰਦਾ ਕਿ ਛੇੜਛਾੜ ਹੋਈ ਹੈ ਤਾਂ ਸੈਂਪਲ ਦੁਬਾਰਾ ਲਏ ਜਾਣਗੇ, ਦੁਬਾਰਾ ਕੇਸ ਖੁੱਲ੍ਹੇਗਾ। ਆ ਜਿਹੜੀ ਕੈਂਸਲੇਸ਼ਨ ਰਿਪੋਰਟ ਭਰੀ ਗਈ ਆ, ਇਹ ਜਿਹੜੀ ਖਤਮ ਕਰਕੇ ਦੁਬਾਰਾ ਚਾਰਜ ਸ਼ੀਟ ਦਾਇਰ ਕਰਨੀ ਪਏਗੀ।
ਚਾਹੇ Mohali ਕੋਰਟ ਦੇ ਵਿੱਚ ਜਿਹੜਾ FIR cancellation ਦਾਖਲ ਹੋ ਚੁੱਕੀ ਹੈ, ਕਲੀਨ ਚਿੱਟ ਮਿਲ ਚੁੱਕੀ ਹੈ, ਇਸ ਦੇ ਬਾਵਜੂਦ ਹੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਜਾ ਸਕਦੀ?
ਬਿਲਕੁਲ ਪੈ ਸਕਦੀ ਹੈ ਜੀ, ਬਿਲਕੁਲ ਪਟੀਸ਼ਨ ਪੈ ਸਕਦੀ ਹੈ ਔਰ ਦੁਬਾਰਾ ਕੇਸ ਰੀਟਰਾਇਲ ਦੇ ਆਰਡਰ ਹੋਣਗੇ, ਪੁਲਿਸ ਨੂੰ ਆਰਡਰ ਹੋਣਗੇ ਕਿ ਜਦੋਂ ਇਹ ਜਾਂਚ ਹੁੰਦੀ ਹੈ, ਪਹਿਲਾਂ ਤਾਂ ਜਾਂਚ ਦੇ ਆਰਡਰ ਹੋਣਗੇ ਕਿ ਜੀ ਇਹ ਰਿਪੋਰਟ ਜਿਹੜੀ ਹੈ ਇਹ ਬਦਲੀ ਗਈ ਕਿ ਨਹੀਂ ਬਦਲੀ ਗਈ। ਜੇ ਸਾਬਿਤ ਹੋ ਜਾਂਦਾ ਤਾਂ ਪੁਲਿਸ ਨੂੰ ਆਰਡਰ ਹੋਣਗੇ ਕਿ ਦੁਬਾਰਾ ਚਲਾਨ ਪੇਸ਼ ਕਰੋ ਸਹੀ ਤੱਥਾਂ ਦੇ ਆਧਾਰ ਤੇ। ਚਲਾਨ ਪੇਸ਼ ਹੋ ਗਿਆ ਤਾਂ ਕੋਰਟ ਨੂੰ ਆਰਡਰ ਹੋਣਗੇ ਕਿ ਇਹਨੂੰ ਰੀਟਰਾਇਲ ਕਰੋ ਸਾਰੇ ਨੂੰ।
ਅੱਛਾ, ਜਿਹੜੇ ਉੱਥੇ ਡਾਇਰੈਕਟਰ ਹੈਗੇ ਨੇ, ਡਾਇਰੈਕਟਰ ਨੂੰ ਵੀ ਜਿਹੜਾ ਵਾ ਸਰਕਾਰ ਵੱਲੋਂ ਐਕਸਟੈਂਸ਼ਨ ਦਿੱਤੀ ਗਈ, ਉਹ ਇਸ ਕੇਸ ਦੇ ਵਿੱਚ ਜ਼ਿਕਰ ਹੋਇਆ ਜੀ?
ਹਾਂ, ਇਸ ਕੇਸ 'ਚ ਵੀ ਜ਼ਿਕਰ ਹੋਇਆ ਔਰ ਇਹ ਤੋਂ ਪਹਿਲਾਂ ਵੀ ਉਹਨਾਂ ਨੂੰ 6 ਮਹੀਨਿਆਂ ਦੀ ਜਿਹੜੀ ਰੂਲਾਂ ਨੂੰ ਤੋੜ ਕੇ 6 ਮਹੀਨੇ ਦੀ ਐਕਸਟੈਂਸ਼ਨ ਦਿੱਤੀ ਗਈ ਉਹਨਾਂ ਨੂੰ, ਜਿਹੜੀ ਕਿ ਹੁਣ ਜੂਨ 'ਚ ਖਤਮ ਹੋਈ ਹੈ, 30 ਜੂਨ 'ਚ। ਉਹਦੇ ਖਿਲਾਫ ਉਹ EMPLOYEE court ਵੀ ਆਏ, ਰਿਟ ਪੈਂਡਿੰਗ ਪਈ ਹੈ ਕਿ ਜੀ ਇਹ ਬਿਲਕੁਲ ਗਲਤ ਦਿੱਤਾ ਜਾ ਰਿਹਾ। ਔਰ ਇਹ ਜੋ ਡਾਇਰੈਕਟਰ ਅਸ਼ਵਨੀ ਕਾਲੀਆ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਇਲਜ਼ਾਮ ਨੇ ਕਿ ਇਹਨਾਂ ਨੇ ਸੈਂਪਲ ਫੇਲ ਕਰਾਏ, ਇਹਨਾਂ ਨੇ ਰਿਪੋਰਟਾਂ ਬਦਲੀਆਂ ਨੇ। 2019 ਦਾ ਕੇਸ ਹੈ, ਉਹ ਮੈਂ ਨਾਲ ਲਾਇਆ। ਲੁਧਿਆਣਾ ਦੀ ਕੋਰਟ ਨੇ ਬਾਕਾਇਦਾ ਲਿਖਿਆ ਕਿ ਇਹ ਤੋਂ ਸਾਬਿਤ ਹੁੰਦਾ ਹੈ ਕਿ ਜਿਹੜਾ ਅਧਿਕਾਰੀ ਨੇ ਇਹ ਰਿਪੋਰਟ ਚੈੱਕ ਕਰੀ ਉਹਦੀ ਮਿਲੀਭੁਗਤ ਆ।
ਹਾਈ ਕੋਰਟ ਨੇ ਦੇ ਵਿੱਚ ਆਇਆ ਜਦੋਂ SIT ਨੇ ਲਿਖਿਆ ਕਿ ਜੀ ਅਸੀਂ ਡਾਕਟਰ ਅਸ਼ਵਨੀ ਕਾਲੀਆ ਤੇ ਪਰਚਾ ਕਰਨ ਦੇ ਹੁਕਮ ਦੇ ਰਹੇ ਹਾਂ, ਪਰਚਾ ਵੀ ਹੁੰਦਾ ਤਾਂ ਟਰੈਕ ਰਿਕਾਰਡ ਦੱਸ ਰਿਹਾ ਡਾਕਟਰ ਅਸ਼ਵਨੀ ਕਾਲੀਆ ਦਾ ਕਿ ਕਿਸ ਤਰ੍ਹਾਂ ਦੇ ਮਤਲਬ ਇਹ ਅਧਿਕਾਰੀ ਨੇ ਔਰ ਕਿਸ ਤਰ੍ਹਾਂ ਰਿਪੋਰਟਾਂ ਅੱਜ ਨਹੀਂ ਇੱਕ ਪਹਿਲੀ ਰਿਪੋਰਟ ਬਦਲਣ ਦਾ ਖਦਸ਼ਾ ਨਹੀਂ ਹੈ, ਬਾਕਾਇਦਾ ਪਹਿਲਾਂ ਪਰਚੇ ਹੋਏ ਨੇ ਇਸ ਗੱਲ ਤੇ ਕਿ ਰਿਪੋਰਟਾਂ ਬਦਲੀਆਂ ਗਈਆਂ ਨੇ।
ਅਸੀਂ ਜਿਹੜੇ EMPLOYEES Ashwani Kalia ਦੇ ਖਿਲਾਫ ਗਏ ਨੇ, ਉਹਦੇ 'ਚ ਕੀ ਇੱਕ ਡਿਪਟੀ ਡਾਇਰੈਕਟਰ ਡਾਇਰੈਕਟਰ ਨਹੀਂ ਬਣ ਸਕਦਾ ਹੈਗਾ, ਜਿਹੜੀ ਸਰਕਾਰ ਨੇ ਪਹਿਲਾਂ ਉਹਨੂੰ ਡਿਪਟੀ ਤੋਂ ਡਿਪਟੀ ਡਾਇਰੈਕਟਰ ਬਣਾਇਆ, ਫਿਰ 6 ਮਹੀਨੇ ਐਕਸਟੈਂਸ਼ਨ ਦਿੱਤੀ?
ਨਹੀਂ, ਬਣ ਸਕਦਾ ਹੈ, ਬਟ ਜਦੋਂ ਕਿਸੇ ਦੇ ਖਿਲਾਫ ਕੋਈ ਪਰਚਾ ਖੜਾ ਹੋਵੇ, ਕੋਈ ਇਨਕੁਆਇਰੀ ਪੈਂਡਿੰਗ ਹੋਵੇ, ਠੀਕ ਹੈ, ਉਹ ਜਦੋਂ ਉਹਦੇ ਜਿਹੜਾ ਕੈਰੀਅਰ ਜੋ ਹੈ ਉਹ ਬੇਦਾਗ ਨਾ ਹੋਵੇ ਤਾਂ ਉਹਦੇ ਤੇ ਉਹ ਰੂਲ ਨੇ। ਉਸ ਪਹਿਲਾਂ ਆਪਾਂ ਉਹਦੀ ਡਿਟੇਲ 'ਚ ਨਹੀਂ ਜਾਵਾਂਗੇ ਕਿਉਂਕਿ ਉਹ ਪੂਰੀ ਪੂਰੀ ਰਿਟ ਹੈ ਉਹ, ਮਤਲਬ ਉਦੋਂ ਫਿਰ ਤੁਸੀਂ ਉਹਨੂੰ ਨਹੀਂ ਪ੍ਰਮੋਟ ਕਰ ਸਕਦੇ। ਉਹਨਾਂ ਨੇ
ਇਸੇ ਕਰਕੇ EMPLOYEES ਨੇ ਚੈਲੰਜ ਕੀਤਾ ਉਹਨਾਂ ਦੀ।
ਚੈਲੰਜ ਕੀਤਾ ਔਰ ਇਸੇ ਕਰਕੇ ਹਾਈ ਕੋਰਟ ਨੇ ਨੋਟਿਸ ਕੀਤਾ। ਜੇ ਉਹ ਨਾ ਬਣਦਾ ਹੁੰਦਾ ਤਾਂ ਹਾਈ ਕੋਰਟ ਨੇ ਨੋਟਿਸ ਨਹੀਂ ਕਰਨਾ ਸੀ।
ਮਤਲਬ ਇਹ ਹੈ ਕਿ ਐਕਸਟੈਂਸ਼ਨ ਪਹਿਲੀ ਦਫਾ ਮਿਲੀ ਕਿ ਹੋਰ ਵੀ ਮਿਲਣ ਦੇ ਚਾਂਸ ਹੈਗੇ ਸੀ ਉਹਨਾਂ ਨੂੰ?
ਨਹੀਂ, ਹੁਣ ਤਾਂ ਉਹਨਾਂ ਨੂੰ ਉਤਾਰ ਦਿੱਤਾ ਗਿਆ, ਉਤਾਰ ਦਿੱਤਾ ਗਿਆ, ਪਰ ਇੱਕ ਵਾਰ ਐਕਸਟੈਂਸ਼ਨ ਉਹਨਾਂ ਨੂੰ 6 ਮਹੀਨੇ ਦੀ ਦਿੱਤੀ ਗਈ ਸੀ ਔਰ ਉਹਨੇ ਪੂਰਾ ਤਾਣ ਲਾਇਆ ਕਿ ਮਤਲਬ ਉਸੇ ਦੌਰਾਨ ਤਾਂ ਕੈਂਸਲੇਸ਼ਨ ਰਿਪੋਰਟ ਦਾਇਰ ਹੋਈ, ਤੁਹਾਨੂੰ ਪਤਾ ਹੀ ਹੈ ਸਰ।
ਤਾਂ ਅੱਛਾ, ਇਹ ਦੱਸੋ, ਜੇ ਜਿਵੇਂ ਜ਼ਿਕਰ ਕਿ ਜਿਹੜੇ ਇਹਨਾਂ ਤੋਂ ਪਹਿਲਾਂ ਜਿਹੜੇ ਡਾਇਰੈਕਟਰ ਸੀ ਉਦੋਂ ਕੰਮ ਨਹੀਂ ਸੀ ਵੰਡਿਆ ਗਏ, ਜਦੋਂ ਇਹ ਅਸ਼ਵਨੀ ਕਾਲੀਆ ਆਉਂਦਾ ਵਾ ਤੇ ਕੰਮ ਵੰਡੇ ਗਏ ਨੇ ਕਿ 24 ਤੋਂ ਲੈ ਕੇ ਇਹ ਦੇਖਣਗੇ, 24 ਤੋਂ ਲੈ ਕੇ ਦੂਜਾ ਵਿੰਗ ਦੇਖੇਗਾ।
ਹੂੰ ਹੂੰ
ਇਹ ਵਜ੍ਹਾ ਕੀ?
ਕੋਈ ਰੀਜ਼ਨ ਹੀ ਨਹੀਂ ਇਹਦਾ ਕੋਈ ਕਾਰਨ ਨਹੀਂ ਦੱਸਿਆ ਗਿਆ। ਮਤਲਬ ਐਕਸਪਰਟੀਜ਼ ਵੀ ਹੈ ਨਹੀਂ ਇਹਨਾਂ ਦੀ ਉਧਰ। ਜਾਂ ਤਾਂ ਹੋਵੇ ਨਾ ਫਿਜ਼ਿਕਸ ਡਿਵੀਜ਼ਨ ਦੇ ਵਿੱਚ ਉਹ ਐਕਸਪਰਟ ਬੰਦੇ ਨੂੰ ਲਾਓ ਤਾਂ, ਜਾਂ ਰੂਲ ਵੀ ਅਲਾਓ ਕਰਦੇ ਹੋਣ। ਉਹ ਸਭ ਸਰ ਦੇਖੋ, ਹਾਲਾਤ ਸਭ ਕੁਝ ਦੱਸ ਰਹੇ ਨੇ। ਇਹ ਇਸ ਤੋਂ ਪਹਿਲਾਂ ਜੋ ਪਹਿਲਾਂ ਡਾਇਰੈਕਟਰ ਸੀ, ਇੱਦਾਂ ਹੀ ਕੰਮ ਚੱਲਿਆ ਹੁੰਦਾ ਔਰ ਕਿੰਨੇ ਸਾਲਾਂ ਤੋਂ ਚੱਲਿਆ ਹੁੰਦਾ। ਕੋਈ ਦੋ ਯੂਨਿਟ ਨਹੀਂ ਬਣਾਏ ਗਏ, ਇਹਨਾਂ ਨਹੀਂ ਬਣਾਏ।
ਤੁਹਾਨੂੰ ਲੱਗਦਾ ਕਿ ਜਾਂ ਤੁਹਾਡੀ ਕਲਾਇੰਟ ਨੇ ਦੱਸਿਆ ਹੈਗਾ ਕਿ ਪਾਰਟਿਕੂਲਰ ਇਸ ਕੇਸ ਕਰਕੇ ਦੋ ਵਿੰਗ ਬਣਾਉਣੇ ਪਏ ਇਹਨਾਂ ਨੇ, ਜਾਂ ਦੋ ਵਿੰਗ ਬਣਾਏ, ਜਾਂ ਮਜਬੂਰ ਹੋਏ ਨੇ ਐਕਸਟੈਂਸ਼ਨ ਲੈਣ ਦੇ ਚੱਕਰ 'ਚ?
ਨਹੀਂ, ਇਹ ਤਾਂ ਨਹੀਂ ਸਿੱਧਾ ਆਪਾਂ ਕਹਿ ਸਕਦੇ ਕਿ ਇਸ ਕੇਸ ਕਰਕੇ ਹੋਇਆ ਤੇ, ਪਰ ਦੋ ਯੂਨਿਟ ਬਣਾਉਣ ਦਾ ਕਾਰਨ ਦੇਖੋ, ਕਾਨੂੰਨ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ। ਹੁਣ ਮੈਂ ਆਪਣੇ ਕਲਾਇੰਟ ਨੂੰ ਸਾਈਡ ਤੇ ਰੱਖ ਕੇ ਜਿਵੇਂ ਗੱਲ ਕਰਾਂ, ਕਿਉਂਕਿ ਉਹਨਾਂ ਦਾ ਮਸਲਾ ਇਹ ਹੈ ਕਿ ਉਹਨਾਂ ਨੂੰ ਪ੍ਰਤਾੜਿਤ ਕੀਤਾ ਗਿਆ, ਪਰ ਜੇ ਅਸੀਂ ਸਰਕਮਸਟੈਂਸ਼ੀਅਲ ਐਵੀਡੈਂਸ ਦੀ ਗੱਲ ਕਰੀਏ ਕਿ ਇਹ ਜੋ ਘਟਨਾਵਾਂ ਹੋਈਆਂ, ਇਹ ਹੋਈਆਂ ਕਿਉਂ, ਤਾਂ ਮੋਹਰਾਂ ਮੰਗਣੀਆਂ ਕਿ ਜੀ ਰਿਪੋਰਟ ਮੈਨੂੰ ਉਹ ਪਾਰਸਲ ਮੈਨੂੰ ਦਿਓ ਪਾਰਟਿਕੂਲਰ ਉਹੀ, ਠੀਕ ਹੈ। ਫਿਰ ਮੁਲਾਜ਼ਮਾਂ ਨੂੰ ਵੀ ਪ੍ਰੈਸ਼ਰਾਈਜ਼ ਕਰਨਾ ਕਿ ਮੈਨੂੰ ਮੋਹਰਾਂ ਕਾਹਦੇ ਵਾਸਤੇ ਚਾਹੀਦੀ ਤੁਹਾਨੂੰ, ਜਦੋਂ ਤੁਸੀਂ ਯੂਨਿਟ ਆਪਣਾ ਅਲੱਗ ਬਣਾ ਲਿਆ, ਇੱਕ ਯੂਨਿਟ ਦੇ ਇੰਚਾਰਜ ਤੁਸੀਂ ਹੋ, ਇੱਕ ਯੂਨਿਟ ਦੇ ਇੰਚਾਰਜ ਡਾਕਟਰ ਸੰਦੀਪ ਕੌਰ ਨੇ, ਤਾਂ ਤੁਸੀਂ ਦੂਜੇ ਦੇ ਯੂਨਿਟ ਦੀਆਂ ਮੋਹਰਾਂ ਕਿਉਂ ਮੰਗ ਰਹੇ ਹੋ? ਵਜ੍ਹਾ ਕੀ ਹੈ ਜੀ?
ਇਹ ਤਾਂ ਸਾਫ਼ ਇਸ਼ਾਰੇ ਨੇ।
ਹੁਣ ਹਾਈ ਕੋਰਟ ਵੱਲੋਂ ਕਿੰਨੀ ਤਰੀਕ ਤੱਕ ਨੋਟਿਸ ਹੋਇਆ? ਅਗਲੀ ਹੀਅਰਿੰਗ ਸੁਣਵਾਈ ਕਦੋਂ?
ਇਹ ਹੁਣ ਮੇਰੇ ਖਿਆਲ ਇਹ ਮੈਂ 24, ਸ਼ਾਇਦ 24 ਅਗਸਤ ਦੀ ਡੇਟ ਹੈ ਜੀ। ਪਰ ਇਹਦੇ 'ਚ ਉਹਨਾਂ ਨੇ, ਸਰਕਾਰ ਨੇ ਬਿਆਨ ਦੇ ਦਿੱਤਾ ਕਿ ਅਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਕਾਰਵਾਈ ਕਰਾਂਗੇ। ਇਸ ਤੋਂ ਪਹਿਲਾਂ 28 ਜੂਨ ਨੂੰ ਹੋਮ ਡਿਪਾਰਟਮੈਂਟ ਨੇ ਲਿਖ ਦਿੱਤਾ ਐਸਐਸਪੀ ਨੂੰ ਕਿ ਗਵਾਹਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰੋ, ਜੇ ਕਾਰਵਾਈ ਨਹੀਂ ਕਰੋਗੇ ਤਾਂ ਹਾਈ ਕੋਰਟ ਦੇ ਵਿੱਚੋਂ ਜੇ ਕੁਝ ਹੁੰਦਾ ਤਾਂ ਜ਼ਿੰਮੇਵਾਰੀ ਤੁਹਾਡੀ ਹੋਏਗੀ। ਫਿਰ ਵੀ ਕਾਰਵਾਈ ਨਹੀਂ ਹੁੰਦੀ।
ਮੇਰੇ ਹਾਲੇ ਤੱਕ Mohali ਪੁਲਿਸ ਨੇ ਕੇਸ ਰਜਿਸਟਰਡ ਨਹੀਂ ਕੀਤਾ ਹੈਗਾ।
ਮਤਲਬ ਇਹ ਮੈਂ ਹੈਰਾਨ ਹਾਂ ਇਸ ਗੱਲ ਤੇ ਕਿ ਇੰਨਾ ਸਿੱਧਾ ਪਰਚਾ ਜਿੱਥੇ ਗਵਾਹ ਮੌਜੂਦ ਹੋਣ। ਆ ਤੁਸੀਂ ਦੇਖੋ ਨਾ ਵੀ ਇਹ ਆਪਣਾ ਜਾ ਕੇ ਨਾ ਇਹ ਮੁਲਾਜ਼ਮ ਜਿਹੜੇ ਨੇ 29 ਜਨਵਰੀ 2025 ਨੂੰ ਜਾ ਕੇ ਐਸਐਚਓ ਨੂੰ ਬਾਕਾਇਦਾ ਬਿਆਨ ਲਿਖਾ ਕੇ ਆਉਂਦੇ ਨੇ
ਕਿ ਸਾਡੇ ਸਾਹਮਣੇ
ਕਿ ਸਾਡੇ ਸਾਹਮਣੇ ਹੋਇਆ। ਇਸ ਤੋਂ ਬਾਅਦ ਹੋਰ ਸਬੂਤ ਕੀ ਚਾਹੀਦਾ? ਇਹੀ ਸਬੂਤ ਚਾਹੀਦਾ ਹੁੰਦਾ, ਫਿਰ ਵੀ ਨਹੀਂ ਪਰਚਾ ਹੁੰਦਾ। ਪਹਿਲੀ ਗੱਲ ਤਾਂ ਇਸ ਸਬੂਤ ਦੀ ਵੀ ਲੋੜ ਨਹੀਂ, ਪਹਿਲਾਂ ਤਾਂ ਪਰਚਾ ਕਰੋ। ਇਹ ਤਾਂ ਬਿਆਨ ਆਉਣਗੇ 161 ਚ ਜਦੋਂ ਚਲਾਨ ਪੇਸ਼ ਕਰਨਾ, ਪਰ ਉਹ ਤੋਂ ਪਹਿਲਾਂ ਵੀ ਬਿਆਨ ਦਿੱਤੇ ਇਹਨਾਂ ਨੇ।
ਮਤਲਬ ਕੋਈ ਐਸਸੀ ਭਾਈਚਾਰੇ ਦਾ ਬੰਦਾ ਕਿਸੇ ਵੀ ਥਾਣੇ 'ਚ ਜਾ ਕੇ ਕਹਦੇ ਕਿ ਉਹਨੂੰ ਗਵਾਹ ਦੀ ਵੀ ਲੋੜ ਨਹੀਂ ਕਿ ਇਹਨੇ ਮੇਰੀ ਜਾਤੀ ਸੂਚਕ ਸ਼ਬਦ ਬੋਲਿਆ ਕਿ ਨਹੀਂ, ਕੇਸ ਰਜਿਸਟਰ ਕਰਨਾ ਬਣਦਾ, ਇਨਕੁਆਇਰੀ ਬਾਅਦ 'ਚ ਹੋਣੀ ਚਾਹੀਦੀ।
ਇਨਕੁਆਇਰੀ ਬਾਅਦ ਚ 18, ਸੈਕਸ਼ਨ 18 ਇਹ ਸਾਫ਼ ਕਹਿੰਦਾ, ਬਟ ਇਹ ਵੀ ਪਬਲਿਕ ਵਿਊ ਚ ਹੋਵੇ, ਮਤਲਬ ਕਿ ਕਿਸੇ ਦੇ ਸਾਹਮਣੇ ਬੋਲੇ ਹੋਣ, ਤਾਂ ਉਹ ਦੱਸੇਗਾ ਕਿ ਜੀ ਮੈਨੂੰ ਫਲਾਣਾ ਸਿੰਘ ਦੇ ਸਾਹਮਣੇ ਬੋਲਿਆ। ਉਹ ਫਲਾਣਾ ਸਿੰਘ ਦੇ ਬਿਆਨ ਤੁਸੀਂ ਬਾਅਦ ਚ ਲਓਗੇ ਚਲਾਨ ਪੇਸ਼ ਕਰਨ ਚ, ਉੱਥੇ ਉਹ ਮੁੱਕਰ ਜੇ ਕਿ ਮੇਰੇ ਸਾਹਮਣੇ ਨਹੀਂ ਕਿਹਾ, ਤਾਂ ਫਿਰ ਠੀਕ ਹੈ, ਤੁਸੀਂ ਕੈਂਸਲੇਸ਼ਨ ਰਿਪੋਰਟ ਦਾਇਰ ਕਰ ਦਿਓ, ਤੇ ਨਹੀਂ ਤਾਂ ਪਰਚਾ ਤਾਂ ਸਿੱਧਾ ਬਣਦਾ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਔਰ ਦੇਖਦੇ ਹਾਂ ਕਿ ਅਗਲੀ ਸੁਣਵਾਈ ਤੋਂ ਪਹਿਲਾਂ ਪੰਜਾਬ ਸਰਕਾਰ ਉਸ ਕਥਿਤ ਦੋਸ਼ੀ ਅਫਸਰ ਦੇ ਖਿਲਾਫ ਕੇਸ ਰਜਿਸਟਰ ਕਰਦੀ ਹੈ ਕਿ ਜਿਸ ਨੇ ਆਪਣੇ ਸਬਆਰਡੀਨੇਟ ਅਸਿਸਟੈਂਟ ਡਾਇਰੈਕਟਰ, ਉਹ ਵੀ ਇੱਕ ਔਰਤ ਨੂੰ, ਉਹਦੀ ਜਾਤੀ ਸੂਚਕ ਸ਼ਬਦ ਨੂੰ ਲੈ ਕੇ ਕਈ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ। ਪਰ ਮਸਲਾ ਕੀ ਸੀ, ਵਜ੍ਹਾ ਕੀ ਸੀ, ਉਹ ਸਭ ਦੇ ਸਾਹਮਣੇ ਹੈ। ਸਵਾਲ ਹੈ ਕਿ ਕੀ ਕੋਈ ਅਜਿਹੀ ਧਿਰ ਜਾ ਕੇ ਫਿਰ ਜੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਉਂਦੀ ਜਾਂ ਉਹਦੀ ਪਾਰਟੀ ਬਣ ਜਾਂਦੀ, ਤੇ ਕੀ ਜਿਹੜਾ ਡਾਕਟਰ ਵਿਜੇ ਸਿੰਗਲਾ ਦਾ ਕੇਸ ਉਹ ਮੁੜ ਖੁੱਲ੍ਹ ਸਕਦਾ ਹੈਗਾ, ਜਿਸ ਨੂੰ ਗ੍ਰਿਫਤਾਰ ਕਰਕੇ ਪੰਜਾਬ ਸਰਕਾਰ ਨੇ ਬਹੁਤ ਵੱਡੇ ਵੱਡੇ ਸੋਹਲੇ ਗਾਏ ਸੀ ਕਿ ਅਸੀਂ ਆਪਣਾ ਇੱਕ ਮਿਨਿਸਟਰ ਫੜ ਲਿਆ ਹੈਗਾ, 1% ਕਮਿਸ਼ਨ ਮੰਗਦਾ ਸੀ। ਤੇ ਉਸ ਤੋਂ ਬਾਅਦ ਸਾਰਿਆਂ ਦੇ ਸਾਹਮਣੇ ਆਇਆ ਕਿ ਡਾਕਟਰ ਵਿਜੇ ਸਿੰਗਲਾ ਦੇ ਸਬੰਧ ਪੰਜਾਬ ਸਰਕਾਰ ਦੇ ਨਾਲ ਤੇ aam aadmi party ਦੇ ਨਾਲ ਕਿਹੋ ਜਿਹੇ ਰਹੇ ਨੇ। ਫਿਲਹਾਲ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਤੁਹਾਡਾ ਬਹੁਤ ਬਹੁਤ ਧੰਨਵਾਦ।